ਲਓ ਬਾਈ, ਝੋਨਾ ਲਾਈ ਜਾਂਦੇ ਆਪਾਂ ਅੱਜ ਤੇ ਝੋਨਾ ਲਾਉਣਾ ਸ਼ੁਰੂ ਕਰਤਾ। ਹੁਣ ਜੋਨੀ ਧਾਲੀਵਾਲ ਕਰੀ ਜਾਂਦਾ ਕੱਦੂ। ਪਹਿਲਾਂ ਕੱਦੂ ਚੱਲੀ ਜਾਂਦੇ, ਸਬਜ਼ੀ ਵਾਲੇ ਕੱਦੂਆਂ 'ਚ ਉਲਝੇ ਪਏ ਸੀ ਤੇ ਅੱਜ ਝੋਨੇ ਦਾ ਕੱਦੂ ਕਰਨ ਲੱਗ ਗਏ। ਤੇ ਹੁਣ ਸਫਾਈ ਦੇਖ ਲਓ ਕਿੰਨੀ ਆ ਰਹੀ ਹੈ ਵਾਹਣ ਦੀ ਸਾਰੀ, ਕਿਤੇ ਵੀ ਦੌੜੀ ਨਹੀਂ ਰਹੀ ਵੀ ਕਿਤੇ ਦੌੜੀ ਰਹਿ ਜੇ। ਵੀ ਇੱਕ ਤਾਂ ਐਂ ਹੁੰਦਾ ਨਾ ਦੌੜੀਆਂ ਰਹਿ ਜਾਣ, ਐਵੇਂ ਸੱਬਰ ਕੱਤਾ ਚੱਕਣਾ ਪੈਂਦਾ, ਕਹੀਆਂ ਚੱਕਣੀਆਂ ਪੈਂਦੀਆਂ। ਤੇ ਆਹ ਦੇਖ ਲਓ ਕੱਦੂ ਜਮਾਂ ਸਿਰਾ ਕੱਦੂ ਕੀਤਾ ਗਾ। ਜਿਵੇਂ ਜਿਵੇਂ ਕਰੀ ਜਾਂਦਾ ਉਵੇਂ ਉਵੇਂ ਤੁਹਾਨੂੰ ਦਿਖਾ ਰਿਹਾ ਮੈਂ, ਪਤਾ ਲੱਗੀ ਜਾਂਦਾ ਹੈ। ਦੋਸਤ ਆਪਣਾ ਲਿਹਾਜੀ ਬੰਦਾ ਹੈ ਤੇ ਜਦੋਂ ਜੀ ਕਰਦਾ ਫੋਨ ਇਹ ਮਾਰ ਦਿੰਦਾ ਕਿ ਇਹਨੂੰ ਕੰਮ ਹੁੰਦਾ, ਮੈਨੂੰ ਹੁੰਦਾ ਕੰਮ ਤੇ ਮੈਂ ਫੋਨ ਕਰ ਦਿੰਦਾ, ਉਹਦੀ ਨਾਲ ਦੀ ਨਾਲ ਇਹ ਆ ਜਾਂਦਾ। ਕੱਦੂ ਤਾਂ ਬਥੇਰੇ ਕਿਰਾਇਆਂ 'ਤੇ ਵੀ ਕਰਦੇ ਆ, ਉਹ ਤਾਂ ਆਪਦਾ ਰੁਜ਼ਗਾਰ ਹੁੰਦਾ ਹਰੇਕ ਦਾ, ਪਰ ਇਹਦਾ ਕੱਦੂ ਲਿਹਾਜ਼ ਵਾਲਿਆਂ ਪਾਸੇ ਚੱਲੀ ਜਾਂਦਾ ਤਿੰਨ ਚਾਰ ਥਾਈਂ। ਜਿਹੜਾ ਲਿਹਾਜ਼ ਵਾਲਾ ਹਰੇਕ ਕਹਿ ਦਿੰਦਾ ਵੀ ਕੱਦੂ ਮੇਰੇ ਕਰਕੇ ਜਾਈਂ, ਕੱਲੀ ਦੋਸਤੀ ਪਿੱਛੇ। ਇੱਕ ਗੱਲ ਹੁੰਦੀ ਆ ਯਾਰੀਆਂ ਦੀ, ਯਾਰੀਆਂ ਤਾਂ ਹੁੰਦੀਆਂ ਹਰੇਕ ਦੀਆਂ, ਪਰ ਜਿੰਨੇ ਯਾਰ ਮਿੱਤਰ ਹੁੰਦੇ ਆ ਨਾ, ਜਿਹੜੇ ਯਾਰ ਮਿੱਤਰ ਵਿਆਹੇ ਹੁੰਦੇ ਆ, ਮੰਨ ਲਓ ਉਹਨਾਂ ਦੀ ਗੱਲ ਹੁੰਦੀ ਆ ਵੱਖਰੀ। ਜਿਹੜੇ ਵਿਆਹੇ ਨਹੀਂ ਉਹਨਾਂ ਨੂੰ ਮਾਵਾਂ ਨੂੰ ਔਖਾ ਬਹੁਤ ਹੈ ਰੋਟੀ ਪਕਾਉਣ ਦਾ, ਤੇ ਉਹਨਾਂ ਨੂੰ ਕੋਈ ਸਾਕ ਸੂਕ ਵੀ ਕਰਾਇਆ ਕਰੋ ਨਾ ਨਾਲ, ਇਕੱਲਾ ਕੰਮ ਇਕੱਲਾ ਦਬੱਲਿਆ ਕਰੋ ਵੀ ਕੰਮ 'ਚ ਹੀ ਦਬੱਲੀ ਫਿਰੋ। ਹਰੇਕ ਬੰਦੇ ਤੋਂ ਵੀ ਕੰਮ ਲੈ ਲਓ, ਜਾਂ ਵੀ ਕੰਮ ਤਾਂ ਚੱਲ ਕਰਾਉਣੇ ਵੀ ਆ ਨਾਲ, ਵੀ ਇਹਦਾ ਥੋੜ੍ਹਾ ਸਪੋਰਟ ਕਰਿਆ ਕਰੋ ਯਾਰ, ਵੀ ਉਹਨੂੰ ਕੋਈ ਰਿਸ਼ਤੇਦਾਰੀ ਚੋਂ ਕਿਤੋਂ ਵੀ ਕੋਈ ਸਾਕ ਕਰਵਾਓ। ਆਹ ਦੇਖੋ ਵਧੀਆ ਸਿਰਾ ਕੰਮ ਚੱਲੀ ਜਾਂਦਾ ਸਾਡਾ ਤਾਂ। ਬਾਕੀ ਪੰਜਾਬੀ ਬੰਦਿਆਂ ਤੋਂ ਝੋਨਾ ਲਵਾਉਣੇ, ਉਹ ਵੀ ਤੁਹਾਨੂੰ ਮੈਂ ਵੀਡੀਓ ਬਣਾ ਕੇ ਦਿਖਾਊਂਗਾ। ਤੇ ਜਿਵੇਂ ਗੱਲ ਤੁਹਾਨੂੰ ਵਧੀਆ ਲੱਗਦੀ ਆ, ਇੱਧਰ ਸਾਡਾ ਫੱਕ ਆਪਣੀ।